ਵਿਦਿਆਨ ਸਬਾ ਹਲਕਾ ਡੇਰਾ ਪਾਬਾ ਨਾਰਕ ਅੰਦਰ ਪੇਜੇ ਪਿੰਡ ਅਲੀ ਨੰਗਲ ਵਿੱਚ ਉਸ ਵੇਲੇ ਮਾਹੌਲ ਗੰਮਗਿਨ ਹੋ ਗਿਆ ਜਦੋਂ ਦੋਸਤ ਪਕੇ ਭਰਾਵਾਂ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਹੈ ਇਸ ਬੰਦੀ ਜਾਣਕਾਰੀ ਅਨੁਸਾਰ ਮ੍ਰਿਤਕ ਭਰਾਵਾਂ ਦੇ ਚੇਰੇ ਭਰਾ ਅਤੇ ਰਿਸ਼ਤੇਦਾਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਬਲਵਿੰਦਰ ਸਿੰਘ ਪੁੱਤਰ ਰਤਨ ਸਿੰਘ ਆਪਣੇ ਪਰਿਵਾਰਕ ਮੈਂਬਰਾਂ ਨਾਲ ਖੇਤਾਂ ਵਿੱਚ ਕੰਮ ਕਰ ਰਿਹਾ ਸੀ ਉਸ ਨੂੰ ਇੱਕਦਮ ਘਬਰਾਟ ਮਹਿਸੂਸ ਹੋਈ ਤਾਂ ਉਸ ਨੂੰ ਤੁਰੰਤ ਬਰਤਾਲਾ ਦੇ ਨਦੀ ਹਸਪਤਾਲ ਲੈ ਜਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰਤਾ ਉਹਨਾਂ ਦੱਸਿਆ ਕਿ ਜਦ ਉਸ ਦੀ ਮੌਤ ਦੀ ਖਬਰ ਉਸਦੇ ਵੱਡੇ ਭਰਾ ਸੁਖਵਿੰਦਰ ਸਿੰਘ ਨੂੰ ਦਿੱਤੀ ਗਈ ਜੋ ਕਿ ਲੁਧਿਆਣਾ ਦੇ ਇੱਕ ਨਿੱਜੀ ਕੰਪਨੀ ਵਿੱਚ ਡਰਾਈਵਰ ਦੀ ਨੌਕਰੀ ਕਰਦਾ ਹੈ ਤਾਂ ਉਸ ਦੇ ਵੱਲੋਂ ਭਰਾ ਦੀ ਮੌਤਾ ਦੁੱਖ ਨਾਲ ਸਹਾਰਦੇ ਹੋਏ ਉਸ ਨੂੰ ਵੀ ਇੱਕਦਮ ਦਿਲ ਦਾ ਦੌਰਾ ਪੈ ਗਿਆ ਜਿਸ ਨੂੰ ਕੰਪਨੀ ਦੇ ਅਧਿਕਾਰੀਆਂ ਵੱਲੋਂ ਚੰਡੀਗੜ੍ਹ ਵਿਖੇ ਲੈ ਜਾਇਆ ਗਿਆ ਜਿੱਥੇ ਕਿ ਉਸ ਨੂੰ ਵੀ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਅੱਜ ਜਦੋਂ ਦੋਵੇਂ ਸੱਚੇ ਭਰਾਵਾਂ ਦੀ ਮ੍ਰਿਤਕ ਦੇਹਾਂ ਸਮਸਾਲ ਕਾਟਣ ਦੀਆਂ ਦਿਹਾਂ ਗਈਆਂ ਤਾਂ ਰਿਸ਼ਤੇਦਾਰਾਂ ਅਤੇ ਪਰਿਵਾਰਕ ਮੈਂਬਰਾਂ ਦਾ ਰੋ-ਰੋ ਬੁਰਾ ਹਾਲ ਸੀ ਤੇ ਉਸੇ ਦੋਵਾਂ ਪਰਮਦੇ ਮ੍ਰਿਤਕ ਜਿਹਾਂ ਨੂੰ ਇੱਕੋ ਥਿਥਾ ਵਿਅਕਤੀ ਚਨਕੇ ਅਗਨੀ ਭੇਟਕ ਕਰ ਦਿੱਤਾ ਗਿਆ ਇਸ ਮੌਕੇ 'ਤੇ ਵੱਡੀ ਗਿਣਤੀ ਵਿੱਚ ਰਿਸ਼ਤੇਦਾਰਾਂ ਸੱਜਣਾਂ ਮਿੱਤਰਾਂ ਵੱਲੋਂ ਸੁਖਵਿੰਦਰ ਸਿੰਘ ਅਤੇ ਬਲਜਿੰਦਰ ਸਿੰਘ ਨੂੰ ਨਾਮ ਅੱਖਰ ਨਾਲ ਅੰਤਮ ਦਰਦ ਦਿੱਤੀ ਗਈ ਇਸ ਮੌਕੇ ਪਰਿਵਾਰਕ ਮੈਂਬਰਾਂ ਕੰਪਨੀ ਦੇ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੰਪਨੀ ਵਿੱਚ ਨੌਕਰੀ ਦਿੱਤੀ ਜਾਵੇ ਤਾਂ ਜੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸਣ ਕਰ ਸਕਣ ਬਿਊਰੋ ਪਰਟ ਪੰਜਾਬ ਮਿਊਰ ਤੇ ਜਿਹੜੇ ਦੋਹਾਂ ਪਰਮਾਂ ਦੀ ਡੈਥ ਹੋਈ ਹੈ ਬਹੁਤ ਹੀ ਦੁਖਦਈ ਘਟਨਾ ਹੈ ਸਰ ਇਸ ਤੋਂ ਵੱਧ ਕੀ ਹੋ ਸਕਦਾ ਜਿਸ ਚਿਖਾ ਦੇ ਵਿੱਚ ਦੋ ਭਰਾ ਇਕੱਠੇ ਪੈ ਜਾਣ ਆਏ ਤੇ ਵੱਖ-ਵੱਖ ਸੰ ਉਮਰ ਵੀ ਤਕਾਜ਼ਾ ਵੀ 10 ਸਾਲ ਦਾ ਫਰਕ ਲੱਗਦਾ ਹੈ ਪਰ ਅੱਜ ਗਏ ਇਕੱਠੇ ਨੇ ਇੱਕੋ ਤਾਂ ਤੇ ਉਹਨਾਂ ਸਨ ਸਨਕਾਰ ਕੀਤਾ ਜਾ ਰਿਹਾ ਸਰ ਇਹ ਸਾਡਾ ਜਿਹੜਾ ਪਾਪਾ ਜੀ ਦੇ ਮਾਮਾ ਜੀ ਦੇ ਬੇਟੇ ਨੇ ਪਿੰਡ ਅਲੀ ਨੰਗਲ ਹੈ ਕਾਰੋਬਾਰ ਕਰਦੇ ਸਨ ਆਪ ਕੋ ਆਪਣਾ ਇੱਕ ਕ੍ਰੇਨ ਆਪਰੇਟਰ ਆ ਤੇ ਇੱਕ ਟਰੱਕ ਡਰਾਈਵਰ ਆ ਕ੍ਰੇਨ ਆਪਰੇਟਰ ਘਰ ਆਇਆ ਸੀਗਾ ਤੇ ਆਪਣੇ ਸਬਜ਼ੀ ਭਾਜੀ ਦਾ ਪਰਸੋਂ ਕੰਮ ਕਰ ਰਿਹਾ ਸੀਗਾ ਕਣ ਕਹਿੰਦਾ ਲਾਉਣਾ ਗੰਡਿਆਂ ਦਾ ਤੇ ਚਾਚੇ ਤਾਂ ਇਹਦੇ ਪੁੱਤ ਭਰਾਵੇ ਲੱਗੇ ਬੈਠੇ ਨੇ ਚਾ ਆਪਣੀ ਪੀਤਾ ਇੱਕਦਮ ਕਹਿੰਦਾ ਮੈਨੂੰ ਕਾਲੀ ਪੈਣ ਇਕਦਮ ਕਹਿ ਕੇ ਤੇ ਗੱਡੀ ਵੀ ਕੋਲ ਸੀ ਲੈ ਕੇ ਤੇ ਆਪਾਂ 1 ਘੰਟੇ ਦੇ ਵਿੱਚ ਬਟਾਲੇ ਪਹੁੰਚ ਗਏ ਆ। ਔਰ 12 ਵਜੇ ਤਾਂ ਲਗਭਗ ਗੱਲ ਹੋਈ ਤੇ 2 ਵਜੇ ਆਪਾਂ ਘਰ ਵਾਪਸ ਆ ਗਏ ਡੈੱਡ ਬੋਡੀ ਲੈ ਕੇ। ਇਹ ਘਟਨਾ ਵਾਪਰੀ ਸੀ ਤੇ ਇੱਥੇ ਬੈਠੇ ਹਾਂ ਤੇ ਉੱਧਰ ਸਾਡਾ ਜਿਹੜਾ ਦੂਜਾ ਵੀਰ ਸੀ ਦਾ ਸੁਖਿੰਦਰ ਸਿੰਘ ਟਰੱਕ ਡਰਾਈਵਰ ਸੀਗਾ ਉਹ ਚੰਡੀਗੜ੍ਹ ਦੇ ਲੱਗੇ ਦੱਪੜ ਸਟੇਸ਼ਨ 'ਚ ਉੱਥੇ ਉਹ ਇੱਕ ਵਰਕ ਕਰਦਾ ਸੀਗਾ ਟਰੱਕ ਡਰਾਈਵਰ ਦਾ। ਉੱਥੇ ਉਹਨੂੰ ਜਦੋਂ ਖਬਰ ਪਤਾ ਲੱਗੀ ਵੀ ਮੇਰੇ ਬ੍ਰਦਰ ਦੇ ਛੋਟੇ ਭਰਾ ਦੀ ਮੌਤ ਹੋ ਗਈ ਹੈ। ਉਸ ਵੀਰ ਨੇ ਵੀ ਆਪਣੇ ਭਰਾ ਜਦੋਂ ਨਾਂ ਸੁਣਿਆ ਕਿ ਮੌਤ ਹੋ ਗਈ ਤ ਉਹ ਕੋ ਸਹਿਮ ਜਾਂ ਸਦਮਾ ਨਹੀਂ ਚੱਲਿਆ ਗਿਆ ਉਸੇ ਟਾਈਮ ਤੇ ਉਹਦੀ ਉੱਥੇ ਮੌਤ ਹੋ ਗਈ ਜੀ ਔਰ ਅੱਜ ਇਸ ਰਤ ਦੇਣਾ ਸੀ ਰਾਤੀ ਸਾਢੇ 10:00 ਵਜੇ ਪੌਣੇ 11 ਚੰਡੀਗੜ੍ਹੋਂ ਲਾਸ ਲੱਕ ਕੇ ਆਏ ਜੀ ਡੈਡ ਬੋਡੀ ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਜੀ ਸਰ ਪਰਿਵਾਰ ਚ ਪਰ ਪਿੱਛੇ ਕੌਣ ਕੌਣ ਰਹਿ ਗਿਆ ਨਾ ਪਰਿਵਾਰ ਤੇ ਦੋਹੇ ਭਾਈ ਨੇ ਮਾਤਾ ਵਾ ਪਿਤਾ ਦਾ ਪਹਿਲਾਂ ਦਿਹਾਂਤ ਹੋ ਚੁੱਕਾ ਸੀ ਤੇ ਛੋਟੇ ਬੱਚੇ ਨੇ ਬਹੁਤ ਜੇ ਅਣਜਾਣ ਬੱਚੇ ਨੇ ਪੜਦੇ ਨੇ ਬੱਚੇ ਕੋਈ ਬੱਚਾ ਨਹੀਂ ਵਿਆਹ ਤੇ ਕੋਈ ਵਿਆਹ ਵੀ ਨਹੀਂ ਬੱਚਾ ਜੀ ਕੋਈ ਖੁਸ਼ੀ ਖੇੜਾ ਘਰ ਚ ਨਹੀਂ ਕੀਤਾ ਪਰ ਪ੍ਰਮਾਤਮਾ ਨੂੰ ਮੰਨਣ ਵਾਲੇ ਸਨ ਗੁਰਪੁਰਬਾਂ ਤੇ ਹਮੇਸ਼ਾ ਉਹਨਾਂ ਨੇ ਸੰਗਤ ਦੀ ਸੇਵਾ ਕਰਨੀ ਨਗਰ ਕੀਰਤਨਾਂ ਦੀ ਗੱਲ ਕਰੀਆਂ ਸੀ ਪਰ ਜੋ ਉਹਨਾਂ ਦੇ ਨਾਲ ਇਹ ਵੱਡਾ ਟੱਕਾ ਲੱਗਦਾ ਪਰਿਵਾਰ ਨਾਲ ਹੋਇਆ ਜਿਸ ਬੱਚਿਆਂ ਨੇ ਕਦੀ ਵੇਖਿਆ ਨਹੀਂ ਹੋਇਆ ਜਿੰਮੇਵਾਰੀਆਂ ਮੋਢਿਆਂ ਤੇ ਪੈ ਗਈਆਂ ਨੇ ਪਰਿਵਾਰ ਤੇ ਵਾਸਤੇ ਬਹੁਤ ਵੱਡਾ ਸਦਮਾ ਮਾਤਾ ਵਾਸਤੇ ਕਸ ਕਰਕੇ ਪਤਨੀਆਂ ਵਾਸਤੇ ਨਾ ਬੱਚਿਆਂ ਛੋਟਿਆਂ ਵਾਸਤੇ ਖਾਲਸਾ ਵਾਇਗੁਰ ਦੀ ਫਤਿਹ ਇਹ ਦੋਨੋਂ ਮੇਰੇ ਚਾਚੇ ਦੇ ਲੜਕੇ ਇਕੱਠੇ ਇਹਦਾ ਪਹਿਲਾ ਇਹ ਛੋਟਾ ਉਹ ਅਹੀਂ ਇਕੱਠੇ ਚਾਹ ਪਣੀ ਪੀਤੇ ਪਤਾ ਨਹੀਂ ਦੋ ਮਿੰਟਾਂ ਰੋਤ ਨੂੰ ਕੀ ਹੋ ਗਿਆ ਅਟਕ ਹੋ ਗਿਆ ਉਹਨੂੰ ਲੈ ਕੇ ਗਏ ਆ ਔੜ ਦੀ ਖੜਿਆ ਪਹਿਲਾਂ ਫਿਰ ਮਟਾਲੇ ਖੜਿਆ ਮਟਾਲੇ ਜਾ ਕੇ ਜਦੋਂ ਉਹਨਾਂ ਗੋਲ ਗੋਹ ਹਿਲਾਇਆ ਤੇ ਉਹਨੂੰ ਆਟਾ ਘਾ ਕੇ ਉਹਦੀ ਮੌਤ ਹੋ ਗਈ ਦੂਸਰਾ ਜਿਹੜਾ ਹੈ ਟਰੱਕ ਡਰਾਈਵਰ ਸੀ ਲੁਧਿਆਣੇ ਉੱਥੇ ਭ ਵੀ ਅਧਾਨ ਕੀ ਗੱਲ ਹੋਈ ਉਹਨੂੰ ਉੱਥੇ ਟੈਗ ਹੋ ਗਿਆ ਜਿਹੜੀ ਕੰਪਨੀ 'ਚ ਕੰਮ ਕਰਦਾ ਸੀ ਪੀਸੀਐਸ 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 ਕਰਦਾ ਸੀ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਨੇ ਕਿ ਮਰ ਉਹ ਬਿਮਾਰ ਬੜਾ ਉਹਨੂੰ ਹਸਪਤਾਲ ਡਾਖਾ ਰਿਹਾ ਹੈ ਤੇ ਦਾਖਲ ਤੋਂ ਫਿਰ ਉਹਨੇ ਨਹੀਂ ਕਰਾਇਆ ਜਦੋਂ ਇੱਥੇ ਜਾ ਕੇ ਪਹੁੰਚੇ ਨੇ ਤੇ ਫਿਰ ਉਹਨਾਂ ਨੇ ਜਾ ਕੇ ਦਾਖਲਾ ਕਰਾਇਆ ਤੇ ਫਿਰ ਇਹ ਲੈ ਕੇ ਆਏ ਨਹੀਂ ਰਾਤ ਦੇ 12:00 ਕੋਲ ਦੇਖੋ ਕਿ ਉਹ ਵਿਦਿਆਥੀ ਕਿ ਉਹ ਆਪਾਂ ਕੀ ਕੰਪਨੀ ਤੋਂ ਕੀ ਫੈਰਮਾਨ ਕਰਦੇ ਆਪਾਂ ਗਰੀਬ ਆਦਮੀ ਨੇ ਉਹਨਾਂ ਨੂੰ ਕੋਈ ਨੌਕਰੀ ਨਾ ਕਰੀ ਕੋਈ ਬੱਚੇ ਨੂੰ ਦਵਾਸਰ ਦੇਣ ਦੇ ਦਵਾ ਦੇ ਕੋਈ ਮਦਦ ਮੋਤ ਕਰਨ ਜਿਹੜੇ ਨੇ ਛੇਤੀ ਵਿਹਾਨ ਜੋ ਗਿਆ ਲੈ ਕੇ ਆ ਗਿਆ ਹੋਰ ਮਿਹਰਬਾਨੀ ਕਰਦੇ ਆ ਅਜੀ ਮਦਦ ਕਰ